ਪਹਿਲਾਂ ਤਾਂ ਵਰਲਡ ਸਾਈਕਲ ਡੇ ਤੇ ਸਾਰਿਆਂ ਨੂੰ ਬਹੁਤ ਮੁਬਾਰਕਾਂ। ਅੱਜ ਬਾਈਸਾਈਕਲ ਡੇ ਤੇ ਐਕਮਾ ਦਾ ਥਰਡ ਐਡੀਸ਼ਨ ਉਹਨਾਂ ਦਾ, ਐਵਰੀ ਈਅਰ ਉਹ ਬਾਈਸਾਈਕਲ ਡੇ ਤੇ ਆਪਣਾ ਇੱਕ ਪ੍ਰੋਗਰਾਮ ਰੱਖਦੇ ਆ, ਅਵਾਰਡ ਸੈਰਾਮਨੀ, ਜਿਹਦੇ ਵਿੱਚ ਅੱਜ ਤਕਰੀਬਨ 4-5 ਬੰਦਿਆਂ ਨੂੰ ਉਹਨਾਂ ਨੇ ਅਵਾਰਡ ਦਿੱਤੇ ਵੀ ਜਿਨ੍ਹਾਂ ਨੇ ਬਹੁਤ ਪਹਿਲਾਂ ਕੁਝ ਕੰਪੋਨੈਂਟ ਬਣਾਏ ਆ ਜਾਂ ਰਜਿਸਟ੍ਰੇਸ਼ਨ ਕਰਾਈ ਆ। ਪੂਰੀ ਇੱਕ ਸਿਸਟਮ ਅਡੋਪਟ ਕੀਤਾ ਸੀ ਇਹਨਾਂ ਨੇ ਵੀ ਕਿਸ ਬੰਦੇ ਨੂੰ ਕਿੱਦਾਂ ਅਡੋਪਟ ਦੇਣਾ ਹੈਗਾ ਵਾ। ਸੋ ਅੱਜ ਮੈਂ thanks ਕਰਦਾ ਐਕਮਾ ਦਾ ਵੀ ਉਹਨਾਂ ਨੇ ਸਾਨੂੰ ਅਵਾਰਡ ਦਿੱਤਾ ਵਾ ਔਰ ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦਾ ਵੀ ਜਿਹੜੀ ਸਾਡੀ ਬਾਈਸਾਈਕਲ ਇੰਡਸਟਰੀ ਹੈ, ਬਾਈਸਾਈਕਲ ਡੇ ਦੇ ਹਿਸਾਬ ਦੇ ਨਾਲ ਹੋਰ ਅੱਗੇ ਵਧੇ, ਕਿਉਂਕਿ ਜਿੰਨੀ ਗਰਮੀ ਪੈ ਰਹੀ ਆ, ਜਿੰਨੀ ਹੀਟ ਅਪ ਹੋ ਰਹੀ ਹੈ ਆਪਣੀ ਕੰਟਰੀ ਦੇ ਵਿੱਚ, ਸਾਨੂੰ ਆਪਣੇ ਆਪ ਨੂੰ ਵੀ ਉਸ ਤੋਂ ਪ੍ਰੀਪੇਅਰਡ ਹੋਣਾ ਚਾਹੀਦਾ ਵਾ। ਪਰ ਜਿੱਦਾਂ ਅੱਜ ਗਵਰਨਰ ਸਾਹਿਬ ਨੇ ਆਪਣੀ ਸਪੀਚ ਵਿੱਚ ਬਹੁਤ ਵਧੀਆ ਕਿਹਾ, ਉਹਨਾਂ ਨੇ ਕਿਹਾ ਵੀ ਆਉਣ ਵਾਲਾ ਟਾਈਮ ਬਾਈਸਾਈਕਲ ਇੰਡਸਟਰੀ ਵਾਸਤੇ ਬਹੁਤ ਹੀ ਵਧੀਆ ਵਾ। ਸੋ ਮੈਂ ਤੁਹਾਡੇ ਜਰੀਏ ਸਾਰੇ ਜਿੰਨੇ ਯਾਰ ਦੋਸਤ ਸਾਡੇ ਜਾਂ ਜੋ ਤੁਹਾਡੇ ਵਿਊਅਰ ਸੁਣ ਰਹੇ ਆ, ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਸਾਈਕਲ ਨੂੰ ਜ਼ਿਆਦਾ ਤਵੱਜੋ ਦੇਵੋ ਤਾਂ ਕਿ ਆਪਾਂ ਐਨਵਾਇਰਮੈਂਟ ਫਰੈਂਡਲੀ ਬਣਾ ਸਕੀਏ। Thank you very much.
AICMA ਵੱਲੋਂ ਅਵਾਰਡ ਸੈਰਮਨੀ ਕੀਤੀ ਗਈ ਹੈ ਔਰ ਸਾਈਕਲ ਡੇ ਮਨਾਇਆ ਗਿਆ। ਮੈਂ ਸਾਰੇ ਸਾਈਕਲ ਔਰ ਸਾਈਕਲ ਕੰਪੋਨੈਂਟ ਮੈਨੂਫੈਕਚਰਰਸ ਨੂੰ ਬੜੀ ਵਧਾਈ ਦਿੰਦਾ। ਲੁਧਿਆਣਾ ਸਾਈਕਲ ਲਈ ਜਾਣਿਆ ਜਾਂਦਾ ਔਰ ਜਿਹੜੀ ਸਾਈਕਲਿੰਗ ਹੈ, ਜਿੱਦਾਂ ਗਵਰਨਰ ਸਾਹਿਬ ਨੇ ਵੀ ਦੱਸਿਆ, ਇਹਦੇ ਹੈਲਥ ਲਈ ਬੜੇ ਬੈਨੀਫਿਟ ਹੈ। ਹਰ ਕਿਸੇ ਨੂੰ ਸਾਈਕਲਿੰਗ ਅਡਾਪਟ ਕਰਨੀ ਚਾਹੀਦੀ ਹੈ ਐਜ਼ ਹੌਬੀ ਔਰ as regular use. So I think ਜਿਹੜਾ ਲੁਧਿਆਣੇ ਦਾ ਨਾਮ ਹੈ, ਉਹ ਸਾਈਕਲ ਦੀ ਵਜ੍ਹਾ ਨਾਲ ਰੋਸ਼ਨ ਹੋਇਆ ਔਰ ਆਉਣ ਵਾਲੇ ਟਾਈਮ 'ਚ ਵੀ ਇਹ ਸਾਈਕਲ ਜਿਹੜਾ ਇੱਕ ਪ੍ਰੋਮੀਨੈਂਟ ਇੰਡਸਟਰੀ ਰਹੇਗਾ।
ਗਵਰਨਰ ਸਾਹਿਬ ਨੇ ਵੀ ਜ਼ਿਕਰ ਕੀਤਾ, ਮੈਂ ਵੀ ਸਾਈਕਲ ਚਲਾਇਆ ਉਹਨੂੰ ਦੇਖ ਕੇ।
ਹਾਂਜੀ, ਗਵਰਨਰ ਸਾਹਿਬ ਨੇ ਕਿਹਾ ਮੈਂ ਵੀ ਸਾਈਕਲ ਚਲਾਇਆ, ਮੈਂ ਸਕੂਲ ਕਾਲਜ ਸਾਈਕਲ ਤੇ ਜਾਂਦਾ ਰਿਹਾ ਤੇ ਸਾਈਕਲ ਨਾਲ ਬੜੀਆਂ ਯਾਦਾਂ ਜੁੜੀਆਂ, ਹਰ ਕਿਸੇ ਦੀਆਂ ਯਾਦਾਂ ਜੁੜੀਆਂ ਸਾਈਕਲ।
ਈਵੀ ਸਾਈਕਲ ਨੂੰ ਬੜਾ ਵਧਾਵਾ ਮਿਲ ਰਿਹਾ ਉਹਨੂੰ ਦੇਖਦੇ ਹੋਏ।
ਦੇਖੋ, ਈਵੀ ਸਾਈਕਲ ਆ ਰਿਹਾ, ਪਰ ਉਹਦੇ ਹਲੇ ਬੜੇ ਚੈਲੰਜਸ ਹੈ। It is long way to go, ਇਹਨੂੰ ਟਾਈਮ ਲੱਗੇਗਾ।
बहुत अच्छा गवर्नर साहब ने एड्रेस किया कि साइकिल कुछ भी हो जाएगा, साइकिल हिंदुस्तान का फ्यूचर रहना ही रहना है। तो जो सारी इंडस्ट्री यहाँ आई थी, उसके लिए बड़ा अच्छा मैसेज था कि साइकिल्स में जो भी थोड़ा बहुत दिक्कतें आती हैं, उसे घबराने की ज़रूरत नहीं है, आपको आगे लेके ही जाएगा।
ईवी आज के समय में बहुत आगे जा रहा है, उसको कैसे देखें?
ईवी साइकिलिंग में उतना आगे नहीं बढ़ेगा, लेकिन EV as a mode of transport तो बहुत बढ़ेगा।
तो पंजाब में जैसे अब ludhiana में साइकिलिंग के लिए जगह चाहिए, लगातार मांग हो रही है साइकिल के लिए।
देखिए, रगड़ने से, घिसने से पत्थर पर निशान पड़ता है, ठीक है ना? तो हम लोग रोज़ कह रहे हैं, धीरे धीरे सरकार भी जागेगी, ये बनेगा। अभी उन्होंने बताया कि चंडीगढ़ में उन्होंने किया हुआ है कि हर शहर में होगा। इसके बारे में कोई सोचने वाली बात नहीं, होगा, आज नहीं होगा, कल होगा, होगा।
सर, आज हमने वर्ल्ड साइकिल डे पे इकमा, जो हमारी All India Cycle Manufacturer Association है, उसकी आज अवार्ड सेरेमनी थी। ये थर्ड अवार्ड सेरेमनी थी। तो बनवारी लाल जी आए थे यहाँ पर, उन्होंने साइकिलिंग को प्रमोट किया। उन्होंने काफ़ी पुरानी बातें बताई अपने टाइम की, जब वो साइकिल चलाते थे, क्या होता था, क्या नहीं होता था, क्या रूल्स एंड रेगुलेशंस थे। और उन्होंने ये भी बताया कि साइकिल से बेटर एक्सरसाइज कुछ नहीं हो सकती। हम लोग वॉक करते हैं, बट ये नहीं सोच रहे कि वॉक करते हुए हमारे नीज़ पे असर काफ़ी पड़ रहा है। अगर हम साइकिलिंग करते हैं, उससे हमारी सारी बॉडी फिट रहती है। ये उन्होंने मैसेज दिया है।
तो वर्ल्ड साइकिल डे पे आप क्या कहेंगे?
वर्ल्ड साइकिल डे पे हम यही कहेंगे ludhiana वासियों को, इंडिया वासियों को, साइकिल रख करें और फिट रहें।